ਇਸ ਗੱਲ ਦਾ ਤੇ ਸੁੱਖ ਮੈਨੂੰ ਨਹੀਂ ਪਤਾ, ਪਹਿਲੇ ਤੇ ਬਿਲਕੁਲ ਠੀਕ ਠਾਕ ਸੀ। ਬਾਕੀ ਤੂੰ ਟੈਨਸ਼ਨ ਨਾ ਲੈ, ਜੇ ਕੋਈ ਇਹੋ ਜਿਹੀ ਗੱਲ ਮੈਨੂੰ ਪਹਿਲੇ ਪਤਾ ਹੁੰਦੀ ਨਾ ਤੇ ਮੈਂ ਤੇਰੇ ਨਾਲ ਥੋੜਾ ਦਾ ਵਿਆਹ ਕਰਾਉਣਾ ਸੀਗਾ। ਮੈਨੂੰ ਵੀ ਪਤਾ ਵਾ ਮੈਂ ਤੇਰੇ ਗੱਲ ਥੋੜਾ ਕਲੇਸ਼ ਪਾਉਣਾ ਸੀ। ਚੱਲ ਕੋਈ ਗੱਲ ਨਹੀਂ, ਬਾਕੀ ਮੈਂ ਨਾ ਪਤਾ ਲਵਾਉਣ ਦਈ ਆ।
ਕੀ ਮਾਸੀ, ਕੀ ਪਤਾ ਕੀ ਲਵਾਉਣ ਡਈ ਆ? ਕੀ ਮਤਲਬ?
ਬਸ ਤੈਨੂੰ ਮੈਂ ਕਿਹਾ ਨਾ, ਮੈਨੂੰ 2-4 ਦਿਨ ਦੇ, ਰਿਜ਼ਲਟ ਤੇਰੇ ਸਾਹਮਣੇ ਹੋਊਗਾ। ਮੈਂ ਖਬਰ ਨਾ ਕਢਵਾ ਕੇ ਛੱਡੂੰਗੀ ਜੇ ਕੋਈ ਗੱਲ ਹੈਗੀ ਆ ਇਹੋ ਜਿਹੀ ਤੇ ਜਿਹੜੀ ਕਿ ਮੇਰੇ ਤੋਂ ਚੋਰੀ ਰੱਖੀ ਗਈ ਹੋਊਗੀ।
ਮਾਸੀ ਮਾਸੀ, ਤੂੰ ਜਦੋਂ ਦਾ ਮੇਰਾ ਵਿਆਹ ਕੀਤਾ ਨਾ, ਮੇਰੇ ਘਰ ਦੇ ਵਿੱਚ ਇੱਕ ਕਲੇਸ਼ ਹੀ ਤੇ ਇੱਕ ਟੈਨਸ਼ਨ ਹੀ। ਇੰਨਾ ਤਾਂ ਮੈਂ ਚੰਗਾ ਮੈਂ ਵਿਆਹ ਨਾ ਕਰਾਉਂਦਾ, ਮੈਂ ਵਿਆਹ ਨਹੀਂ ਨਾ ਕਰਵਾਇਆ ਸੀ ਤੇ ਮੈਂ ਬੜਾ ਸੌਖਾ ਸੀ। ਇਹ ਤੇ ਵਿਆਹ ਕਰਾ ਕੇ ਮੈਂ ਜੱਬ ਹੀ ਗਲ ਪਾ ਲਿਆ।
ਸੁੱਖ, ਹੁਣ ਤੂੰ ਮੈਨੂੰ ਇੰਨਾ ਵੀ ਨਾ ਸ਼ਰਮਿੰਦਾ ਕਰ। ਮੈਂ ਤਾਂ ਤੁਹਾਡਾ ਦੋਵਾਂ ਦਾ ਨਾ ਘਰ ਵਸਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਹੁਣ ਵਿਚਲੀ ਗੱਲ ਕੀ ਆ, ਤੈਨੂੰ ਮੈਂ ਕਿਹਾ ਨਾ ਮੈਨੂੰ 2-4 ਦਿਨ ਦੇ, ਮੈਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਛੱਡੂੰਗੀ। ਕੋਈ ਗੱਲ ਨਹੀਂ।
ਸੋ ਜਾ।
ਹੈਲੋ, ਹਾਂ ਹਰਪ੍ਰੀਤ, ਕੀ ਹਾਲ ਹੈ ਪੁੱਤ? ਅੱਛਾ, ਤੇ ਕਿੱਦਾਂ ਫਿਰ ਰਿਪੋਰਟ ਦਾ ਕਿੱਦਾਂ, ਕਦੋਂ ਕੁ ਆਉਣੀ ਪਤਾ? ਅੱਛਾ ਅੱਛਾ, ਆ ਗਈ ਆ। ਮੇਰੀ ਗੱਲ ਸੁਣ, ਮਗਰੋਂ ਮੇਰੇ ਜਾਣ ਤੋਂ ਬਾਅਦ ਕੋਈ ਗਲਤ ਨਹੀਂ ਹੋਈ ਸੀ? ਅੱਛਾ, ਤੈਨੂੰ ਪਤਾ ਵਾ ਤੂੰ 2-3 ਘੰਟੇ ਬੇਹੋਸ਼ ਰਹੀ ਆ, ਨਰਸ ਨੇ ਤੈਨੂੰ ਇੰਜੈਕਸ਼ਨ ਲਾਏ ਜਾ ਕੇ, ਫੇਰ ਜਾ ਕੇ ਤੈਨੂੰ 2 ਘੰਟੇ 2.5 ਘੰਟਿਆਂ ਬਾਅਦ ਹੋਸ਼ ਆਈ ਆ। ਹੋਇਆ ਕੀ ਤੈਨੂੰ ਪਹਿਲਾਂ ਵੀ ਕਦੇ ਹੁੰਦਾ ਵਾ? ਆਹੋ, ਉਹੀ ਤੇ ਗੱਲ ਮੈਂ ਕਹਿਣ ਡਈ ਹਾਂ।
ਹਾਂ।
ਸੁੱਖ ਵੀ ਮੈਨੂੰ ਪੁੱਛਣ ਡਿਆ ਸੀ, ਮਾਸੀ ਪਹਿਲੇ ਵੀ ਇਹਨੂੰ ਕਦੀ ਹੋਇਆ? ਮੈਂ ਕਿਹਾ ਨਹੀਂ, ਅੱਜ ਤੱਕ ਤੇ ਕਦੀ ਸੁਣਿਆ ਹੈ ਨਹੀਂ, ਪਰ ਫਿਰ ਵੀ ਮੈਂ ਕਿਹਾ ਤੇਰੇ ਕੋਲ ਕਨਫਰਮ ਕਰਾਂ, ਤੈਨੂੰ ਪਹਿਲੇ ਤਾਂ ਨਹੀਂ ਕਦੀ ਹੋਇਆ ਏਦਾਂ? ਆਹੋ ਪੁੱਤ, ਧਿਆਨ ਤਾਂ ਤੈਨੂੰ ਹੁਣ ਆਪਣਾ ਰੱਖਣਾ ਪੈਣਾ ਵਾ। ਮੈਂ ਕਿਹੜਾ ਤੇਰੇ ਘਰ ਰੋਜ਼ ਦਿਹਾੜੀ ਆ ਸਕਦੀ ਆ। ਹਾਂ, ਉਹ ਤੈਨੂੰ ਪਤਾ ਸੇਵਕ ਤੇ ਦਿੱਲੀਓਂ ਆਇਆ ਨਹੀਂ ਹਜੇ, ਤੇ ਹੁਣ ਸਿਮਰਤ ਨੂੰ ਫਿਰ ਮੈਂ ਘਰ ਕਿੱਦਾਂ ਛੱਡ ਕੇ ਆਵਾਂ? ਹਾਂ, ਛੋਟੇ ਦੇ ਤੁਹਾਨੂੰ ਪਤਾ ਪਹਿਲਾ ਸਿਆਲ ਆ, ਉਹਨੂੰ ਵੀ ਢੱਕ ਵਲੇਟ ਕੇ ਰੱਖਣਾ ਪੈਂਦਾ ਵਾ। ਅਸੀਂ ਇੱਕ ਜਣੀ ਕੰਮ ਕਰਦੇ ਆ ਤੇ ਇੱਕ ਜਣੀ ਉਹਨੂੰ ਗੋਦੀ 'ਚ ਲੈ ਕੇ ਬਹਿੰਦੀਆਂ ਵਾ, ਵਾਰੀ ਵਾਰੀ ਫੜਦੀਆਂ ਤੇ ਵਾਰੀ ਵਾਰੀ ਕੰਮ ਕਰਦੀਆਂ। ਤੇ ਜੇ ਉਹਨੂੰ ਮੈਂ ਇਕੱਲੀ ਨੂੰ ਘਰ ਛੱਡ ਕੇ ਆ ਜਾ ਤੇ ਉਹ ਵਿਚਾਰੀ ਕੰਮ ਕਰੂਗੀ ਕਿ ਮੁੰਡਾ ਸਾਂਭੂਗੀ? ਹਾਂ, ਚੱਲ ਇਸ ਤਰ੍ਹਾਂ ਕਰ, ਹਾਂ ਹਾਂ, ਆਹੋ ਦਵਾਈ ਜਿਹੜੀ ਤੈਨੂੰ ਨਰਸ ਦੇ ਕੇ ਗਈ ਨਾ, ਉਹ ਧਿਆਨ ਨਾਲ ਖਾਈ ਜਾ, ਤੇ ਸੁੱਖ ਜਿੱਦਾਂ ਕਹਿੰਦਾ ਨਾ ਉਦਾਂ ਕਰੀ। ਹੁਣ ਇਹ ਨਾ ਹੋਵੇ ਤੂੰ ਫੇਰ ਸੁੱਖ ਦੇ ਨਾਲ ਅੱਗੋਂ ਬਹਿਸਣਾ ਸ਼ੁਰੂ ਕਰ ਦੇ। ਹੁਣ ਨਾ ਥੋੜੀ ਜਿਹੀ ਢਲ ਜਾ, ਤੈਨੂੰ ਠੰਡੀ ਹੋਣਾ ਪੈਣਾ। ਬੰਦੇ ਨੀ ਕਦੀ ਢਲਦੇ ਹੁੰਦੇ, ਇਹ ਜਨਾਨੀਆਂ ਨੂੰ ਢਲ ਕੇ ਰਹਿਣਾ ਪੈਂਦਾ ਵਾ। ਚੱਲ ਠੀਕ ਹੈ, ਠੀਕ ਹੈ। ਮੰਮੀ ਆਪਣੀ ਨੂੰ ਦੱਸਿਆ ਫੋਨ ਕਰਕੇ? ਨਹੀਂ ਆਇਆ? ਚੱਲ ਕੋਈ ਨਾ, ਦੱਸੀ ਵੀ ਨਾ, ਐਵੇਂ ਟੈਨਸ਼ਨ ਲੈਣਗੇ। ਮੈਂ ਆਪੇ ਕਰੂੰਗੀ ਗੱਲ, ਜਾਊਂਗੀ ਮੈਂ ਮੰਮੀ ਤੇਰੀ ਵੱਲ।
ਸੁੱਖ।
ਹਾਂ ਹਾਂ, ਕੋਈ ਨਹੀਂ, ਮੈਂ ਇੱਧਰ ਆਉਣੀ, ਪਹਿਲੇ ਰਿਪੋਰਟਾਂ ਦਾ ਵੇਖਦੇ ਆਪਾਂ, ਆਉਂਦੇ ਕੋਈ ਨੀ। ਨਹੀਂ ਨਹੀਂ, ਸਿਮਰਤ ਨਹੀਂ ਆਊਗੀ, ਮੈਂ ਇਕੱਲੀ ਆਉਣੀ ਤੇਰੇ ਵੱਲ। ਆਉਣੀ ਥੋੜੀ ਕੁ ਦੇਰ ਤੱਕ ਨਾ ਆਉਣੀ ਆ, ਉਹ ਮੁੰਡਾ ਸੋ ਜਾਂਦਾ ਨਾ ਤੇ ਫਿਰ। ਹਾਂ, ਚੱਲ ਠੀਕ ਹੈ, ਠੀਕ ਹੈ, ਚੱਲ ਠੀਕ ਹੈ, ਓਕੇ।
ਕੀ ਹੋਇਆ ਮੰਮੀ? ਕੌਣ ਸੀ? ਹਰਪ੍ਰੀਤ ਦੀਦੀ? ਕਿਹੜੀ ਰਿਪੋਰਟ ਦੀ ਗੱਲ ਕਰਦੇ ਤੁਸੀਂ?
ਬਹੁਤ ਹਰਪ੍ਰੀਤ ਸੀ, ਤੈਨੂੰ ਪਤਾ ਨਹੀਂ ਮੈਂ 2-3 ਦਿਨ ਪਹਿਲਾਂ ਜਦੋਂ ਗਈ ਹਾਂ, ਉਹ ਤੇ ਬੇਹੋਸ਼ ਹੋ ਕੇ ਡਿੱਗ ਗਈ ਸੀ।
ਹਾਂ।
ਮੈਂ ਤੇ ਨਾ ਤੈਨੂੰ ਆ ਕੇ ਤਾਂ ਨਹੀਂ ਦੱਸਿਆ ਕਿ ਤੂੰ ਐਵੇਂ ਟੈਨਸ਼ਨ ਲੈ ਲੇਂਗੀ।
ਤੇ ਕੀ ਗੱਲ ਹੋਈ, ਰਿਪੋਰਟ ਸਹੀ ਆਈ ਆ?
ਨਹੀਂ, ਹਜੇ ਪਤਾ ਨਹੀਂ, ਕਹਿੰਦੀ ਰਿਪੋਰਟਾਂ ਹੁਣੇ ਆਈਆਂ ਹੀ ਆ ਹਜੇ। ਹਜੇ ਡਾਕਟਰ ਨੇ ਹੁਣ ਆਉਣਾ, ਨਰਸ ਨੇ ਕਹਿੰਦੇ ਉਹ ਜਿਹੜੀ ਲੈ ਕੇ ਗਈ ਨਾ ਸੈਂਪਲ, ਉਹ ਆਊਗੀ ਤੇ ਫਿਰ ਦੱਸ ਕੇ ਜਾਊਗੀ।
ਅੱਛਾ। ਹਾਂ ਹਾਂ। ਅੱਛਾ ਅੱਛਾ, ਠੀਕ ਆ ਫਿਰ ਮੰਮੀ, ਇੱਕ ਵਾਰੀ ਤੁਸੀਂ ਆਪ ਜਾ ਕੇ ਹੋ ਆਇਓ ਚੰਗਾ, ਪੁੱਛ ਆਇਓ ਉਹਨਾਂ ਦਾ ਹਾਲ ਚਾਲ।
ਆਹੋ, ਮੈਂ ਤੇ ਹੋ ਕੇ ਆਨੀ ਆ। ਤੇ ਮੈਨੂੰ ਦੱਸ ਤੂੰ ਕਿਉਂ ਅੱਜ ਤੇਰਾ ਮੂੰਹ ਕਿਉਂ ਉਤਰਿਆ, ਤੂੰ ਬਣੀ ਕੀ ਕੀ ਕਰਦੀ ਰਹਿੰਦੀ ਤੂੰ?
ਤੇ ਬਣਾ ਨਾ ਤੇ ਮੰਮੀ ਕੀ ਕਰਾਂ? ਆ ਹੁਣ ਵੇਖ ਲਓ ਸੇਵਕ ਵਾਲੀ ਦਿੱਲੀ ਗਏ ਆ, ਪਹਿਲਾਂ ਮੈਨੂੰ ਕਹਿੰਦੇ ਸਿਮਰਤ ਪਹਿਲਾਂ ਇੱਥੋਂ ਮੇਰੇ ਨਾਲ ਕਿੰਨੇ ਵਾਅਦੇ ਕਰਕੇ ਗਏ, ਬਸ ਥੋੜਾ ਟਾਈਮ ਹੀ ਆ, ਤੂੰ ਵੇਟ ਕਰ, ਆਪਾਂ ਇਕੱਠੇ ਚੱਲਾਂਗੇ ਬਾਹਰ, ਇਕੱਠੇ ਚੱਲਾਂਗੇ। ਤੇ ਹੁਣ ਦਿੱਲੀ ਜਾਂਦੇ ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਉਹਨਾਂ ਨੇ ਸਿਰਫ ਆਪਣੀ ਟਿਕਟ ਕਰਵਾਈ ਸੀ। ਬਹਾਨਾ ਕੀ ਲਾਤਾ, ਇਹ ਬੱਚਾ ਛੋਟਾ ਵਾ, ਇਹ ਕਿਤੇ ਅਰਜਨ ਨਾਲੋਂ ਕਿਤੇ ਘੱਟ ਹੈ?
ਤੂੰ ਕਿਹਨੂੰ ਅਰਜਨ ਦੇ ਨਾਲ ਜੋੜੀ ਜੰਨੀ ਆ?
ਹੂੰ।
ਸੇਵਕ ਕਿਤੇ ਅਰਜਨ ਵਰਗਾ ਵਾ?
ਹੂੰ
ਅਰਜਨ ਦਾ ਤੇ ਤੂੰ ਮੇਰੇ ਸਾਹਮਣੇ ਨਾ ਨਾਮ ਹੀ ਨਾ ਲੈ, ਮੇਰੇ ਪੁੱਤ ਦੇ ਨਾਲ ਨਾ ਉਹਨੂੰ ਮੇਲ।
ਹੂੰ।
ਸਮਝ ਲੱਗੀ ਆ? ਤੇ ਬਾਕੀ ਨਾ ਜੇ ਅੱਜ ਉਹ ਗਿਆ ਨਾ ਆਪਣੀ ਮਰਜ਼ੀ ਦੇ ਨਾਲ, ਇਹ ਸਭ ਚੀਜ਼ਾਂ ਨਾ ਤੂੰ ਹੀ ਉਹਨੂੰ ਗਜਾਈਆਂ ਵਾ। ਜੇ ਉਦੋਂ ਆਪਣੀ ਮਰਜ਼ੀ ਨਾਲ ਜਾ ਸਕਦਾ ਤੇ ਹੁਣ ਕੀ ਗੱਲ ਆ? ਉਦੋਂ ਲੋਕਾਂ ਪਿੱਛੇ ਗਿਆ ਸੀ, ਹੁਣ ਤੇ ਆਪਣੇ ਪਿਓ ਕੋ ਕਮਾਈ ਕਰਨ ਗਿਆ ਵਾ ਬਾਹਰ, ਐਵੇਂ ਨਹੀਂ ਗਿਆ।
ਗੱਲ ਮੰਮੀ ਬਾਹਰ ਜਾਣ ਦੀ ਨਹੀਂ, ਜਾਵੇ ਜੀ ਸਦਕੇ ਜਾਵੇ, ਪਰ ਹੁਣ ਤੇ ਇਸ ਟਾਈਮ ਮੇਰੇ ਕੋਲ ਰਵੇ, ਘੱਟੋ ਘੱਟ ਕਾਕਾ ਤੇ ਵੱਡਾ ਹੋ ਲੈਣ ਦੋ। ਏਡੀ ਕਾਹਲੀ ਉਹਨਾਂ ਨੂੰ ਕੀ ਪਈ ਕਿ ਹੁਣ ਹੀ ਉਹਨਾਂ ਨੇ ਜਾ ਕੇ ਜ਼ਿਆਦਾ ਕਮਾ ਲੈਣਾ।
ਨਾ ਕੀ ਗੱਲ ਆ, ਉਹ ਇਹਦੀ ਪਰਵਰਿਸ਼ ਵਾਸਤੇ ਹੀ ਗਿਆ ਵਾ। ਕੱਲ ਨੂੰ ਇਹਨੂੰ ਪੜਾਉਣਾ ਲਿਖਾਉਣਾ ਨੀ ਜੇ ਕਿ ਸਾਰਾ ਠੇਕਾ ਇਹਦੇ ਦਾਦੇ ਨੇ ਚੁੱਕ ਛੱਡਿਆ ਵਾ, ਪਹਿਲੇ ਮੁੰਡਾ ਪਾਲਣ ਦਾ ਤੇ ਹੁਣ ਪੋਤਰਾ ਪਾਲਣ ਦਾ। ਨਾਲੇ ਤੂੰ ਕਹਿੰਨੀ ਆ ਵੀ ਇਹਦੇ ਪਰਵਰਿਸ਼ ਤੱਕ ਰੁਕ ਜੇ, ਵੱਡਾ ਹੋਣ ਤੱਕ ਰੁਕ ਜਵੇ, ਤੇ ਮੈਨੂੰ ਦੱਸ ਜਦੋਂ ਤੈਨੂੰ ਲੋੜ ਸੀ ਸਭ ਤੋਂ ਜ਼ਿਆਦਾ, ਜਦੋਂ ਮੁੰਡਾ ਹੋਣ ਵਾਲਾ ਸੀ, ਪ੍ਰੈਗਨੈਂਸੀ 'ਚ ਤੈਨੂੰ ਕਿੰਨੀ ਲੋੜ ਸੀ, ਉਦੋਂ ਤਾਂ ਤੈਨੂੰ ਰੋਕਿਆ ਨਾ। ਆਹੋ, ਉਦੋਂ ਤੇਰੀ ਭੈਣ ਕਰਕੇ ਜੋ ਗਿਆ ਸੀ ਨਾ, ਤੇਰੇ ਪੇਕਿਆਂ ਕਰਕੇ ਜੋ ਗਿਆ ਸੀ, ਤਾਂ ਨਹੀਂ ਤੂੰ ਰੋਕਿਆ। ਤੇ ਅੱਜ ਉਹ ਆਪਣੇ ਘਰ ਪਰਿਵਾਰ ਲਈ ਗਿਆ ਵਾ, ਆਪਣੇ ਪਿਓ ਕੋ ਗਿਆ ਵਾ, ਤਾਂ ਤੈਨੂੰ ਦੁੱਖ ਲੱਗਣ ਦਿਆ ਵਾ।
ਗੱਲ ਮੰਮੀ ਇਹ ਨਹੀਂ ਆ, ਰੋਕਣਾ ਮੈਂ ਚਾਹੇ ਉਹਨਾਂ ਨੂੰ ਹੁਣ ਵੀ ਨਹੀਂ ਸੀ, ਜਾਂਦੇ ਜੀ ਸਦਕੇ ਜਾਂਦੇ, ਪਰ ਘੱਟੋ ਘੱਟ ਮੈਨੂੰ ਇਹ ਤੇ ਜਵਾਬ ਦੇ ਕੇ ਜਾਂਦੇ ਨਾ ਕਿ ਹਾਂ ਸਿਮਰਨ ਮੈਂ ਇੰਨੇ ਟਾਈਮ ਤੱਕ ਆਊਂਗਾ। ਹੁਣ ਬਾਹਰ ਜਦੋਂ ਪਹਿਲਾਂ ਗਏ ਸੀ ਉਦੋਂ ਤਾਂ ਮੈਨੂੰ ਪਤਾ ਸੀ ਕਿ ਚੱਲ ਮਹੀਨੇ ਤੱਕ ਆ ਜਾਣਗੇ, ਉਹ ਗੱਲ ਵੱਖਰੀ, ਉਹਨਾਂ ਨੂੰ ਜ਼ਿਆਦਾ ਟਾਈਮ ਲੱਗ ਗਿਆ। ਤੇ ਪਰ ਹੁਣ ਦਾ ਉਹਨਾਂ ਨੇ ਕੋਈ ਭਰੋਸਾ, ਸਾਲ ਦੋ ਸਾਲ ਦਾ ਕਹਿਤਾ, ਸਾਲ ਦੋ ਸਾਲ ਤੱਕ ਇਹਨੇ ਕਿੰਨਾ ਵੱਡਾ ਹੋ ਜਾਣਾ। ਇਹ ਤੇ ਆਪਣੇ ਵਾਂਗੂ ਕਰਨ ਡਿਆ ਪਿਆ, ਜਿੱਦਾਂ ਆਪਣੇ ਆਪਣੇ ਪਿਓ ਦੀ ਸ਼ਕਲ ਵੇਖੀ ਤੇ ਇਹ ਵੀ ਏਦਾਂ ਹੀ ਵੇਖੂਗਾ ਬਸ।
ਉਹ ਚੁੱਪ ਕੀਤੀ ਰਹਿ, ਉਹ ਸਮਾਂ ਹੋਰ ਸੀ, ਆ ਸਮਾਂ ਹੋਰ ਆ, ਸਮਝ ਲੱਗੀ ਨਾ? ਉਹ ਰੋਜ਼ ਵੀਡੀਓ ਕਾਲ ਤੇ ਗੱਲ ਕਰਿਆ ਕਰੇਗਾ, ਤੇਰੇ ਨਾਲ ਵੀ ਕਰਿਆ ਕਰੇਗਾ ਤੇ ਆਪਣੇ ਮੁੰਡੇ ਨਾਲ ਵੀ ਕਰਿਆ ਕਰੇਗਾ, ਸਮਝ ਲੱਗੀ ਨਾ?
ਹੂੰ।
ਦੋਵਾਂ ਨੂੰ ਆਪਸ ਵਿੱਚ ਨਾ ਕੰਪੇਅਰ ਨਾ ਕਰ, ਸਿਚੁਏਸ਼ਨ ਵੱਖੋ ਵੱਖਰੀ ਆ।
ਇਹੋ ਤੇ ਗੱਲ ਹੈ ਨਾ ਮੰਮੀ, ਸਿਚੁਏਸ਼ਨ ਵੱਖਰੋ ਵੱਖਰੀ ਆ, ਪਰ ਫਿਰ ਵੀ ਨਾ ਗੱਲ ਫਿਰ ਵੀ ਘੁੰਮ ਘੁਮਾ ਕੇ ਨਾ ਅਤੀਤ ਆਪਣਾ ਨਾ ਰੰਗ ਵਿਖਾ ਹੀ ਦਿੰਦਾ ਹੁੰਦਾ। ਤੁਹਾਨੂੰ ਕੀ ਲੱਗਦਾ ਜੇ ਸੇਵਕ ਦੇ ਮਨ 'ਚ ਇੰਨੀਆਂ ਗੱਲਾਂ ਪੈ ਗਈਆਂ ਤੇ ਇਹਦੇ ਮਨ 'ਚ ਨਾ ਪਊਗਾ?
ਉਹ ਨਹੀਂ ਪੈਂਦਾ ਕੁਛ ਵੀ, ਜੇ ਤੂੰ ਪਾਏਂਗੀ ਨਾ ਤਾਂ ਫੇਰ ਪੈਣਗੀਆਂ। ਉਹ ਸੇਵਕ ਤੇ ਨਾ ਸਮਝ ਹੀਗਾ, ਉਹਦੇ ਤੇ ਤੈਨੂੰ ਪਤਾ ਹੀ ਹੈ ਕਿਹੜੀ ਬਿਮਾਰੀ 'ਚ ਉੱਠਿਆ ਸੀ ਉਹ। ਮੈਂ ਦੁਬਾਰਾ ਨਾਂ ਨਹੀਂ ਲੈਣਾ ਚਾਹੁੰਦੀ ਉਸ ਚੀਜ਼ ਦਾ, ਸਮਝ ਲੱਗੀ ਨਾ? ਇਸ ਕਰਕੇ ਚੁੱਪ ਕਰਕੇ ਨਾ ਤੇ ਮੁੰਡੇ ਦੀ ਪਰਵਰਿਸ਼ ਵੱਲ ਧਿਆਨ ਰੱਖ, ਇਹਨੂੰ ਠੰਡ ਨਾ ਲੱਗੇ ਇਹਦਾ ਧਿਆਨ ਰੱਖ, ਇੱਧਰ ਉੱਧਰ ਦੀਆਂ ਨਾ ਐਵੇਂ ਕਰ। ਤੇ ਜੇ ਕਮਾਈ ਕਰਨੇ ਗਿਆ ਨਾ ਤੇ ਕਮਾਈ ਕਰਕੇ ਆਊਗਾ, ਤੇਰਾ ਹੀ ਭਵਿੱਖ ਸਵਾਰਨਾ ਵਾ।
ਬਸ।
ਕੱਲ ਨੂੰ ਕੀ ਪਤਾ ਪਾਪਾ ਤੇਰੇ ਕਹਿਣ ਦੇ ਤੇਰਾ ਵੀ ਬਣਾ ਦੇਣਾ, ਤੈਨੂੰ ਵੀ ਉੱਥੇ ਲੈ ਜਾਣਾ ਵਾ, ਤੇ ਤੂੰ ਤੇ ਐਵੇਂ ਕਲਪੀ ਜਾਨੀ ਆ। ਟਾਈਮ ਕੰਮ ਬਣਦਿਆਂ ਟਾਈਮ ਲੱਗਦਾ ਹੁੰਦਾ ਵਾ।
ਮੈਨੂੰ ਨਾ ਮੰਮੀ, ਮੈਨੂੰ ਆਪਣੇ ਜਾਣ ਦਾ ਨਹੀਂ ਕੋਈ ਮਤਲਬ ਹੈਗਾ, ਮੈਂ ਜਾਵਾਂ ਭਾਵੇਂ ਨਾ ਜਾਵਾਂ, ਪਰ ਮੈਨੂੰ ਉਹਨਾਂ ਤੋਂ ਜ਼ਿਆਦਾ ਦੁੱਖ ਇਹੋ ਲੱਗਣ ਦਿਆ, ਘੱਟੋ ਘੱਟ ਮੈਨੂੰ ਤਾਂ ਦੱਸ ਦੇ ਸਾਰੀ ਗੱਲ ਕਿ ਹਾਂ ਸਿਮਰਤ।
ਬਸ ਕਰ ਜਾ ਸਿਮਰਤ, ਹੁਣ ਕੋਈ ਲਫ਼ਜ਼ ਨਾ ਮੂੰਹ ਚੋਂ ਕੱਢੀ, ਇਹ ਨਾ ਹੋਵੇ ਮੈਂ ਸੱਸ ਬਣ ਜਾ।
ਸਹੀ ਕਿਹਾ ਮੰਮੀ ਤੁਸੀਂ, ਤੁਸੀਂ ਸੱਸ ਬਣ ਨਾ ਜਾਇਓ, ਤੁਸੀਂ ਅੱਜ ਨਾ ਪੂਰੇ ਸੱਸ ਲੱਗਣ ਹੀ ਦੇ ਜੇ।
ਬਸ ਇਹੋ ਹੀ ਤੇ ਗੱਲ ਆ, ਜਦੋਂ ਮੈਂ ਤੁਹਾਨੂੰ ਕੋਈ ਸਮਝਾਵਾਂ, ਕੋਈ ਚੰਗੀ ਮੱਤ ਤੁਹਾਡੇ ਖਾਨੇ 'ਚ ਪਾਵਾਂ, ਉਦੋਂ ਮੈਂ ਸੱਸ, ਤੇ ਜਦੋਂ ਮੈਂ ਤੁਹਾਨੂੰ ਪੁੱਛ ਪੁੱਛ ਕਰਾਂ, ਤੇਰੇ ਅੱਗੇ ਪਿੱਛੇ ਫਿਰਾਂ, ਤੇਰੀ ਹਰ ਗੱਲ 'ਚ ਹਾਂ 'ਚ ਹਾਂ ਭਰਾਂ, ਤੇ ਉਦੋਂ ਤੈਨੂੰ ਮੈਂ ਮਾਂ ਨਜ਼ਰ ਆਉਂਦੀ ਹਨਾ। ਉਦੋਂ ਤੇ ਮੇਰੇ ਤੋਂ ਉੱਤੇ ਕੋਈ ਹੈ ਹੀ ਨਹੀਂ ਜੀ, ਮੇਰੀ ਮਾਂ ਵਰਗਾ ਤੇ ਕੋਈ ਦੁਨੀਆ 'ਚ ਨਹੀਂ ਆ। ਤੇ ਹੁਣ ਜਦੋਂ ਸਮਝਾਉਣ ਬੈਠੀ ਆ, ਕੁਛ ਚੰਗੀਆਂ ਗੱਲਾਂ ਤੇਰੇ ਦਿਮਾਗ 'ਚ ਪਾਉਣ ਬੈਠੀ ਆ, ਤੇ ਹਾਂ ਜੀ ਤੂੰ ਤੇ ਮੇਰੀ ਮਾੜੀ ਸੱਸ ਆ।
ਮੈਂ ਮੰਮੀ ਤੁਹਾਨੂੰ ਮਾੜਾ ਕਿਸੇ ਪਾਸੋਂ ਨਹੀਂ ਕਿਹਾ, ਘੱਟੋ ਘੱਟ ਮੇਰੇ ਵੱਲ ਦੀ ਤੇ ਗੱਲ ਕਰੋ, ਤੁਹਾਨੂੰ ਸਗੋਂ ਖੁਦ ਨਾਲ ਸਮਝਾਉਣਾ ਚਾਹੀਦਾ, ਥੋੜਾ ਟਾਈਮ ਹੀ ਰੁਕ ਜਾਂਦੇ।
ਚੁੱਪ ਕਰ ਜਾ, ਬਹੁਤਾ ਬੋਲ ਨਾ। ਅੱਜ ਤੈਨੂੰ ਮੈਂ ਸੱਸ ਲੱਗਣੀ ਨਾ, ਦੁਨੀਆ ਦੇ ਨਜ਼ਰਾਂ 'ਚ ਮੈਂ ਸੱਸ ਹੀ ਆ। ਉਹ ਦਿਨ ਚੇਤੇ ਕਰ ਜਦੋਂ ਤੈਨੂੰ ਮੈਂ ਇੰਨੇ ਪਿਆਰ ਨਾਲ ਰੱਖਿਆ, ਜਦੋਂ ਤੂੰ ਮੈਨੂੰ ਮਾਂ ਮਾਂ ਕਹਿੰਦੀ ਥੱਕਦੀ ਨਹੀਂ ਹਾਂ, ਮੈਂ ਤੈਨੂੰ ਧੀਆਂ ਵਾਂਗਰ ਰੱਖਿਆ, ਧੀਆਂ ਵਾਂਗਰ। ਉਹ ਦਿਨ ਭੁੱਲਣਾ ਤੇ ਜੇ ਅੱਜ ਮੈਂ ਮਾੜਾ ਜਿਹਾ ਕੜਵਾ ਬੋਲ ਗਈ ਨਾ ਤੇ ਤੈਨੂੰ ਸੱਸ ਨਜ਼ਰ ਆਉਣ ਲੱਗ ਪਈ ਆ ਨਾ। ਵੇਖ ਸਿਮਰਤ, ਪਤਾ ਨਹੀਂ ਕਿਉਂ ਹੁਣ ਤੈਨੂੰ ਮੈਂ ਇੰਨੀ ਮਾੜੀ ਕਿਉਂ ਲੱਗਣ ਲੱਗ ਪਈ ਆ। ਇਹੋ ਜਿਹੜੀ ਤੈਨੂੰ ਮਾਂ ਨਜ਼ਰ ਆਉਂਦੀ ਸੀ, ਕਿਉਂ ਤੈਨੂੰ ਸੱਸ ਨਜ਼ਰ ਆਉਣ ਲੱਗ ਪਈ ਆ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਤੇਰੇ ਨਾਲ, ਚੁੱਪ ਕਰਕੇ ਨਾ ਤੇ ਮੁੰਡੇ ਨੂੰ ਸਵਾ ਤੇ ਨਾਲ ਹੀ ਆਪ ਪੈ ਜਾ। ਹਜੇ ਕੋਈ ਕੰਮ ਦਾ ਟਾਈਮ ਤੇ ਹੈਗਾ ਨਹੀਂ ਆ, ਕੋਈ ਕੰਮ ਨਹੀਂ ਗਾ, ਸਾਰਾ ਕੰਮ ਹੋਇਆ ਵਾ। ਮੁੰਡਾ ਵੀ ਨਿੱਘਾ ਹੋ ਜਾਊ ਤੇ ਤੂੰ ਵੀ ਨਿੱਘੀ ਹੋ ਕੇ ਪੈ ਜਾ। ਮੈਂ ਤੇ ਹਜੇ ਵੀ ਤੇਰਾ ਮਾਵਾਂ ਵਾਂਗਰ ਨਾ ਪੂਰਾ ਧਿਆਨ ਰੱਖਣ ਨੂੰ ਤਿਆਰ ਆ ਤੇ ਰੱਖਦੀ ਵੀ ਆ। ਤੇ ਮੈਨੂੰ ਨਾ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੈਂ ਨਾ ਹਰਪ੍ਰੀਤ ਵੱਲੋਂ ਹੋ ਕੇ ਆਉਣੀ ਆ, ਉਹਦੀਆਂ ਰਿਪੋਰਟਾਂ ਦਾ ਵੇਖ ਕੇ ਆਵਾਂ। ਤੇ ਹੁਣ ਬਾਹਰੋਂ ਕੁੰਡਾ ਲਾ ਲਾ ਤੇ ਅੰਦਰ ਪੈ ਜਾ।
ਸੁਣਾ ਲਓ ਮੰਮੀ, ਤੁਸੀਂ ਵੀ ਗੱਲਾਂ ਸੁਣਾ ਲਓ, ਵੈਸੇ ਵੀ ਮੈਂ ਸ਼ੁਰੂ ਤੋਂ ਸੁਣਦੀ ਰਹੀ ਹਾਂ। ਕਹਿੰਦੇ ਹੁੰਦੇ ਨਾ, ਜਿੰਨਾ ਮਰਜ਼ੀ ਆਪਣੇ ਆਪ ਨੂੰ ਕਹਿ ਦਈਏ ਨਾ ਅੱਜ ਸਾਡੀ ਖੁਸ਼ੀ ਦਰਵਾਜ਼ੇ ਠਹਿਰੂ, ਅੱਜ ਖੁਸ਼ੀ ਠਹਿਰੂ, ਪਰ ਮੇਰੀ ਕਿਸਮਤ ਚ ਲਾਦਾ ਖੁਸ਼ੀ ਲਿਖੀ ਨਹੀਂ। ਕਿਤੇ ਨਾ ਕਿਤੇ ਨਾ ਦੁੱਖ ਫਿਰ ਵੀ ਮੇਰੇ ਦਰਵਾਜ਼ੇ ਆ ਹੀ ਜਾਂਦਾ। ਮੈਂ ਤੇ ਇਹੋ ਸੋਚਿਆ ਸੀ, ਜਿਹੜਾ ਬਚਪਨ ਮੈਂ ਨਹੀਂ ਆਪਣੇ ਮਾਂ ਪਿਓ ਨਾਲ ਬਿਤਾਇਆ, ਉਹ ਬਚਪਨ ਮੇਰਾ ਬੱਚਾ ਬਿਤਾਊਗਾ, ਉਹ ਪਲ ਬੀਤੂਗਾ, ਮੈਂ ਵੀ ਖੁਸ਼ ਹੋਊਗੀ ਕਿ ਜਿਹੜੀ ਚੀਜ਼ ਮੈਂ ਨਹੀਂ ਨਾ ਹੰਢਾਈ ਆਪਣੇ ਮਾਂ ਪਿਓ 'ਚ, ਉਹ ਮੇਰਾ ਬੱਚਾ ਆਪਣੇ ਪਿਓ ਨਾਲ ਹੰਢਾਊਗਾ। ਪਰ ਮੈਨੂੰ ਕੀ ਪਤਾ ਸੀ ਉਹ ਚੀਜ਼ਾਂ ਅੱਜ ਫੇਰ ਦੁਹਰਾਈਆਂ ਜਾਣਗੀਆਂ। ਕਿਤੇ ਨਾ ਕਿਤੇ ਦੋਸ਼ ਸਾਰਾ ਮੇਰੇ 'ਚ ਹੀ ਨਿਕਲਿਆ ਜਾਂਦਾ। ਜਿੰਨਾ ਮਰਜ਼ੀ ਮੈਂ ਕੁਛ ਸਵਾਰਨ ਦੀ ਕੋਸ਼ਿਸ਼ ਕਰ ਲਾਂ, ਜਿੰਨਾ ਮਰਜ਼ੀ ਮੈਂ ਚੰਗਾ ਕਰਨ ਦੀ ਕੋਸ਼ਿਸ਼ ਕਰ ਲਾਂ, ਪਰ ਫਿਰ ਵੀ ਕਮੀ ਮੇਰੇ 'ਚ ਹੀ ਕੱਢੀ ਜਾਂਦੀ ਕਿ ਸਿਮਰਤ ਤੂੰ ਗਲਤ ਆ।
ਸਾਰਾ ਕਸੂਰ ਨਾ ਮੇਰੇ ਸਿਰ ਤੇ ਹੁੰਦਾ ਵਾ। ਕੋਈ ਨਾ, ਜਿੱਥੇ ਇੰਨੀਆਂ ਜਰ ਲੀਆਂ ਨਾ, ਇਹ ਵੀ ਜਰ ਲਾਂਗੇ। ਮੈਂ ਤਾਂ ਸਿਰਫ ਆਪਣੇ ਬੱਚੇ ਬਾਰੇ ਸੋਚਦੀ ਸੀ, ਕਾਸ਼ ਉਹ ਚੰਗਾ ਜਾਂ ਜ਼ਿਆਦਾ ਟਾਈਮ ਲਾ ਲੈਂਦੇ, ਇੱਕ ਸਾਲ ਹੀ ਨਹੀਂ ਭਾਵੇਂ 10 ਸਾਲ ਹੀ ਬਾਹਰ ਜਾਂਦੇ, ਘੱਟੋ ਘੱਟ ਉਹ ਬਚਪਨ ਤੇ ਵਿਖਾ ਕੇ ਜਾਂਦੇ। ਜਿਹੜੀ ਚੀਜ਼ ਤੋਂ ਮੈਂ ਤਰਸੀ, ਮੇਰਾ ਬੱਚਾ ਨਾ ਤਰਸੇ।
ਮਾਸੀ ਕੁਝ ਦਿਨ ਇੱਥੇ ਰਹਿ ਲਾ, ਸਿਮਰ ਵੱਲ ਆਉਣੀ ਆ ਤੇ ਇੱਥੇ ਦੋ ਕੁ ਦਿਨ ਰਹਿੰਦੀ ਆ, ਤੇ ਕੋਈ ਟੇਕੇ ਬੈਠਾ ਨਹੀਂ ਜਾਂਦਾ ਦੱਸ।
ਲੈ ਪੁੱਤ, ਆ ਤੇ ਜਾਨੀ ਆ ਨਾ ਮੈਂ, ਤੈਨੂੰ ਪਤਾ ਘਰ ਪਿੰਡ ਘਰ ਵੀ ਕੱਲਾ ਕਿੱਥੇ ਛੱਡਿਆ ਜਾਂਦਾ, ਮੇਰਾ ਭਰਿਆ ਘਰ ਆ।
ਨਾ ਪਿੰਡ 'ਚ ਕਿਹੜੇ ਸੋਨੇ ਦੀ ਖਾਨ ਦੱਬੀ ਦੱਸ, ਉੱਥੇ ਭੱਜੀ ਜਾਂਦੀ ਆ।
ਓਹੋ, ਸੋਨੇ ਦੀ ਖਾਨ ਦੀ ਗੱਲ ਨਹੀਂ ਹੁੰਦੀ, ਆਪਣਾ ਘਰ ਪੁੱਤ ਆਪਣਾ ਹੀ ਹੁੰਦਾ ਵਾ।
ਗੱਲ ਪਤਾ ਕੀ ਹੈ ਮਾਤਾ, ਅੰਜੂ ਵੀ ਘਰ ਇਕੱਲੀ ਆ, ਉਹਦਾ ਵੀ ਦਿਲ ਨਹੀਂ ਲੱਗਦਾ ਵਿਚਾਰੀ ਦਾ, ਤਦ ਕਹਿੰਦੇ ਆ।
ਚੱਲ ਅੰਜੂ ਦਾ ਤਾਂ ਦਿਲ ਲੱਗ ਜੂਗਾ। ਤੂੰ ਮੈਨੂੰ ਹਰਪ੍ਰੀਤ ਦੀ ਸੁਣਾ, ਕੀ ਹਾਲ ਆ? ਠੀਕ ਠਾਕ ਆ ਨਾ? ਆਪਣੇ ਘਰ ਖੁਸ਼ ਆ?
ਹਾਂ। ਉਹ ਮਾਸੀ ਬਹੁਤ ਵਧੀਆ, ਉਹ ਠੀਕ ਠਾਕ ਆ, ਖੁਸ਼ ਆ।
ਤੈਨੂੰ ਫੋਨ ਫਾਨ ਆਇਆ?
ਆ ਫੋਨ ਤੇ ਆਂਦਾ ਜਾਂਦਾ ਵਾ ਹਰਪ੍ਰੀਤ ਦਾ।
ਅੱਛਾ, ਕਦੋਂ ਦਾ ਆਇਆ?
ਮਾਸੀ ਵਾਹਵਾ ਚਿਰ ਹੋ ਗਿਆ, ਵੈਸੇ ਤੇ ਗੱਲ ਨਹੀਂ ਹੋਈ।
ਹੈਂ, ਫੋਨ ਨਹੀਂ ਆਇਆ? ਤੈਨੂੰ ਨਹੀਂ ਪਤਾ? ਮੈਂ ਸੁਣਿਆ ਹਰਪ੍ਰੀਤ ਠੀਕ ਨਹੀਂ ਗੀ।
ਨਾ ਮਾਸੀ, ਮੇਰੇ ਨਾਲ ਤਾਂ ਏਦਾਂ ਦੀ ਕੋਈ ਗੱਲ ਨਹੀਂ ਹੋਈ।
ਅੱਛਾ, ਥੋੜੀ ਨਾ ਸੁਰਤ ਰੱਖਿਆ ਕਰ, ਪਤਾ ਕਰਿਆ ਕਰ। ਸਾਰੇ ਬੰਨੇ ਜਨਾਨੀ ਪ੍ਰਧਾਨ ਕੀਤੀ ਓ। ਜੇ ਕਿਤੇ ਜਾਵੇ ਤੇ ਅੰਜੂ, ਜੋ ਕਰੇ ਅੰਜੂ, ਤੂੰ ਵੀ ਕੋਈ ਵੇਖ ਲਿਆ ਕਰ।
ਉਹ ਮਾਸੀ ਕੁਝ ਚਿਰ ਪਹਿਲਾਂ ਗਏ ਹਾਂ, ਉਦੋਂ ਸਭ ਕੁਝ ਵਧੀਆ ਸੀ, ਠੀਕ ਠਾਕ ਸੀ, ਪਰ ਮੇਰੇ ਨਾਲ ਤਾਂ ਅੰਜੂ ਨੇ ਕੋਈ ਗੱਲ ਵੀ ਨਹੀਂ ਕੀਤੀ।
ਅੰਜੂ ਨੇ ਕੀ ਕਰਨੀ, ਦੁੱਖ ਸੁੱਖ ਆਉਣ ਲੱਗਿਆ ਪਤਾ ਲੱਗਦਾ ਕੋਈ ਕਿਹੜੇ ਵੇਲੇ ਆ ਜਾਣਾ।
ਉਹ ਗੱਲ ਤੇ ਮਾਸੀ ਤੁਹਾਡੀ ਸਹੀ ਆ, ਕੋਈ ਗੱਲ ਨਹੀਂ, ਮੈਂ ਕਰ ਲੈਂਦਾ ਫੋਨ। ਇੱਕ ਮਿੰਟ ਠਹਿਰੋ, ਉਹ ਸੁੱਖ ਦਾ ਫੋਨ ਆ ਗਿਆ।
ਅੱਛਾ।
ਹੈਲੋ।
ਕੀ ਹਾਲ ਪਾਪਾ? ਸਤਿ ਸ਼੍ਰੀ ਅਕਾਲ।
ਉਹ ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਠੀਕ ਠਾਕ ਆ?
ਬਾ ਵਧੀਆ, ਹਾਲ ਕੀ ਠੀਕ ਹੋਣਾ, ਤੁਸੀਂ ਮੇਰੀ ਜ਼ਿੰਦਗੀ ਨਰਕ ਕਰਤੀ ਆ।
ਨਾ ਪੁੱਤ, ਏਦਾਂ ਦੀ ਕੀ ਗੱਲ ਹੋ ਗਈ ਦੱਸ?
ਗੱਲ ਕੀ ਹੋ ਗਈ ਆ, ਕੱਲ ਮੈਂ ਇਹਦੇ ਨਾਲ ਗੱਲ ਕਰਨ ਡਿਆ ਹਾਂ ਪ੍ਰੀਤ ਨਾਲ, ਗੱਲ ਕਰਦੇ ਕਰਦੇ ਇਹ ਬੇਹੋਸ਼ ਹੋ ਗਈ ਆ। ਜੇ ਇਹਦੀ ਕੋਈ ਦਵਾਈ ਚੱਲਦੀ ਆ ਜਾਂ ਕੋਈ ਗੱਲਬਾਤ ਆ, ਮੈਨੂੰ ਦੱਸੋ ਸਹੀ ਤੁਸੀਂ।
ਉਹ ਨਾ ਨਾ ਪੁੱਤ, ਓਦਾਂ ਦੀ ਤਬੀਅਤ ਖਰਾਬ ਹੋ ਗਈ ਹੋਣੀ ਆ, ਏਦਾਂ ਦੀ ਕੋਈ ਗੱਲ ਥੋੜੀ ਨਾ ਵਾ।
ਕਿੰਨਾ ਕੁ ਝੂਠ ਬੋਲੋਗੇ ਤੁਸੀਂ? ਜਿਹੜੀਆਂ ਤੁਸੀਂ ਗੱਲਾਂ ਕਰਨ ਦੇ ਜੇ ਨਾ, ਤੇ ਮੈਨੂੰ ਸਭ ਕੁਝ ਪਤਾ ਲੱਗਣ ਡਿਆ ਤੁਹਾਡਾ।
ਉਹ ਨਾ ਨਾ ਪੁੱਤ, ਇਹ 'ਚ ਝੂਠ ਕੀ ਬੋਲਣਾ ਦੱਸ, ਆਪਾਂ ਕਿਹੜੀ ਗਲਤੀ ਕਰਤੀ ਆ?
ਆ ਜਿਹੜੀ ਮੰਮੀ ਵੀ ਚਤਰੀਆਂ ਮਾਰਦੀ ਨਾ, ਉਹਨੂੰ ਵੀ ਦੱਸ ਦਿਓ। ਜੇ ਕੋਈ ਗੱਲਬਾਤ ਹੀ ਮੈਨੂੰ ਪਹਿਲਾਂ ਦੱਸ ਦਿੰਦੇ। ਮੈਂ ਨਾ ਇਹਦੀ ਰਿਪੋਰਟ ਕਰਵਾਈ ਆ ਤੇ ਟੈਸਟ ਦੇ ਵਿੱਚ ਨਾ ਕੁਝ ਆਇਆ ਵਾ।
ਉਹ ਕੀ ਆ ਗਿਆ ਪੁੱਤ, ਮੈਨੂੰ ਖੁੱਲ ਕੇ ਗੱਲ ਕਰ, ਕੀ ਗੱਲ ਹੋਈ ਆ?
ਤੁਹਾਨੂੰ ਦੱਸਾਂ ਕੀ, ਤੁਸੀਂ ਤਾਂ ਮੇਰਾ ਜੀਣਾ ਹਰਾਮ ਕਰਤਾ। ਜੇ ਮੈਂ ਇਹਨੂੰ ਗੱਲਬਾਤ ਕਰਦਾ ਹਾਂ, ਇਹਨੂੰ ਤੇ ਭੁੱਲਣ ਦੀ ਬਿਮਾਰੀ ਆ, ਇਹਦੀਆਂ ਦਵਾਈਆਂ ਚੱਲਦੀਆਂ, ਤੁਸੀਂ ਮੈਨੂੰ ਕਿਤੇ ਗੱਲ ਹੀ ਨਹੀਂ ਕੀਤੀ।
ਉਹ ਪੁੱਤ ਵੈਸੇ ਥੋੜਾ ਟੈਨਸ਼ਨ ਚ ਆ, ਕਿਤੇ ਭੁੱਲ ਗਈ ਹੋਣੀ ਦੱਸ, ਏਦਾਂ ਦੀ ਕੋਈ ਗੱਲ ਥੋੜੀ ਨਾ ਹੈਗੀ ਆ।
ਇੱਕ ਵਾਰੀ ਭੁੱਲ ਗਈ, ਦੋ ਵਾਰੀ ਭੁੱਲ ਗਈ, ਇਹਨੂੰ ਕੋਈ ਗੱਲ ਪੁੱਛੋ ਏਦਾਂ ਓਦਾਂ, ਇਹ ਤੇ ਜਵਾਬ ਹੀ ਨਹੀਂ ਦਿੰਦੀ। ਇੱਕ ਮੈਨੂੰ ਕੋਈ ਵੀ ਗੱਲ ਮੈਂ ਪੁੱਛਾਂ ਨਾ, ਮੈਨੂੰ ਐ ਹੈਪਰ ਹੋ ਕੇ ਪੈਂਦੀ ਜਿੱਦਾਂ ਪਤਾ ਨਹੀਂ ਹੋ ਕੀ ਗਿਆ ਹੁੰਦਾ। ਇਹਨੂੰ ਮੈਂ ਸਿੱਧੀ ਗੱਲ ਪੁੱਛਾਂ ਨਾ, ਇਹ ਤਾਂ ਮੇਰੇ ਗੱਲ ਨੂੰ ਪੈਂਦੀ ਆ।
ਨਾ ਪੁੱਤ, ਤੂੰ ਏਦਾਂ ਦੀ ਗੱਲਾਂ ਕਿਉਂ ਕਰਨ ਡਿਆ? ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਦੱਸ।
ਆ ਮੇਰੇ ਨਾਲ ਨਾ ਜ਼ਿਆਦੀਆਂ ਚਤਰੀਆਂ ਨਾ ਮਾਰੋ, ਮੈਂ ਨਾ ਟੈਸਟ ਕਰਾਏ ਆ ਤੇ ਕੋਈ ਨਾ ਇਹਦੇ ਵਿੱਚ ਨਾ ਸਾਈਡ ਇਫੈਕਟ ਆਇਆ ਤੇ ਇਹਨੂੰ ਨੁਕਸਾਨ ਹੋਇਆ ਕੋਈ ਗੱਲ ਦਾ, ਤੇ ਮੈਂ ਨਾ ਪੁੱਛਣ ਡਿਆ, ਮੈਂ ਤੁਹਾਨੂੰ ਕਿਹੜੇ ਹਿਸਾਬ ਨਾਲ ਗੱਲ ਦੱਸਾਂ ਤੇ ਕਰਾਂ।
ਨਾ ਪੁੱਤ, ਤੂੰ ਖੁੱਲ ਕੇ ਗੱਲ ਕਰ, ਜੇ ਕੋਈ ਗੱਲ ਹੈਗੀ ਦੱਸ।
ਆਪਾਂ ਉਹਦਾ ਹੱਲ ਕੱਢ ਲੈਂਦੇ ਆ।
ਨਾਲ ਨਾ ਮੰਮੀ ਨੂੰ ਸਮਝਾ ਦਿਓ, ਜਿਆਦੀਆਂ ਚਤਰੀਆਂ ਨਾ ਮਾਰਿਆ ਕਰੇ। ਜਦੋਂ ਮੈਂ ਹੁੰਨਾ ਨਾ, ਮੈਨੂੰ ਦੱਸ ਕੇ ਜਾਂ ਫੋਨ ਕਰਕੇ ਆਇਆ ਕਰੇ। ਤੇ ਚੋਰੀ ਚੋਰੀ ਮਿਲਣ ਦਾ ਕੀ ਮਤਲਬ ਆ? ਤੁਸੀਂ ਚੋਰ ਜੇ ਕਿਸੇ ਗੱਲੋਂ?
ਉਹ ਨਹੀਂ ਨਹੀਂ ਪੁੱਤ, ਏਦਾਂ ਦੀ ਕੋਈ ਗੱਲ ਨਹੀਂ, ਤੇਰੀ ਮਾਂ ਉਦਾਂ ਹੀ ਆ ਗਈ ਹੋਣੀ ਆ, ਕੱਲ ਨੂੰ ਤੈਨੂੰ ਪੁੱਛ ਕੇ ਆ ਜਾਇਆ ਕਰਾਂਗੇ, ਦੱਸ।
ਨਾ ਜਿੱਦਣ ਉਦਣ ਆਈ ਆ, ਚੋਰੀ ਦਵਾਈਆਂ ਦੇ ਗਈ ਮੈਨੂੰ ਤੇ। ਚੰਗਾ ਉਹ ਮੇਰੀ ਮਾਸੀ ਲਾਗੇ ਰਹਿੰਦੀ, ਉਹਨੇ ਵੇਖ ਲਿਆ। ਦਵਾਈਆਂ ਤਾਂ ਉਹਨੂੰ ਕਾਹਦਾ ਦੇ ਕੇ ਜਾਂਦੇ ਭਰ ਭਰ ਕੇ।
ਉਹ ਤੂੰ ਤੇ ਪੜ੍ਹਿਆ ਲਿਖਿਆ, ਤੂੰ ਦਵਾਈਆਂ ਵੇਖ ਲੈ, ਦੱਸ ਤੇ ਤੂੰ ਕੋਈ ਲੁਕਾ ਵਾ?
ਜੇ ਮੈਨੂੰ ਪਤਾ ਹੁੰਦਾ ਨਾ ਕਾਹਦੀਆਂ ਦਵਾਈਆਂ ਖਾਂਦੀ ਆ, ਤੇ ਮੈਂ ਉਸੇ ਵੇਲੇ ਦੱਸ ਦਿੰਦਾ। ਹੁਣ ਮੈਨੂੰ ਇਹ ਪਤਾ ਕਰਾਉਣਾ ਪੈਣਾ ਵਾ ਕਿ ਇਹ ਗੱਲ ਦੀ ਦਵਾਈ ਖਾਂਦੀ ਆ ਜਾਂ ਕੀ ਹਿਸਾਬ ਕਿਤਾਬ ਆ।
ਨਾ ਪੁੱਤ, ਤੂੰ ਵੀ ਵੇਖ ਲਾ, ਮੈਂ ਤੇਰੀ ਮਾਂ ਨੂੰ ਪੁੱਛ ਲੈਂਦਾ ਵਾ, ਜੇ ਕੋਈ ਗੱਲ ਹੈਗੀ ਤੇ ਮੈਨੂੰ ਦੱਸ ਦੂਗੀ ਹੁਣੇ।
ਕੋਈ ਨਹੀਂ, ਪੁੱਛ ਲਿਓ ਚੰਗੀ ਤਰ੍ਹਾਂ, ਨਹੀਂ ਤਾਂ ਮੈਨੂੰ ਰਸਤੇ ਹੋਰ ਵੀ ਬੜੇ ਆ ਪਤਾ ਕਰਨ ਦੇ। ਤੁਹਾਨੂੰ ਨਾ ਸਤਿ ਸ੍ਰੀ ਅਕਾਲ।
ਕੀ ਹੋਇਆ ਕਰਨ, ਚੁੱਪ ਜੇ ਕਰ ਗਿਆ, ਕੀ ਫੋਨ ਆਇਆ?
ਉਹ ਮਾਸੀ, ਮੈਨੂੰ ਤਾਂ ਪਹਿਲੀ ਵਾਰ ਫੋਨ ਆਇਆ ਵਾ ਵਿਆਹ ਤੋਂ ਬਾਅਦ।
ਹਾਂ।
ਬੜਾ ਕੱਬਾ ਜਿਹਾ ਬੋਲਿਆ ਵਾ।
ਕਿਉਂ?
ਉਹ ਕੋਈ ਦਵਾਈਆਂ ਦੀ ਗੱਲ ਕਰਨ ਦਿਆ ਸੀ।
ਅੱਛਾ, ਦਵਾਈਆਂ ਦੀ। ਇਹ ਤੇ ਕਰਨ ਮੈਂ ਵੀ ਸੁਣਿਆ ਸੀ, ਅੰਜੂ ਜਦੋਂ ਉਹਦੇ ਘਰ ਨਹੀਂ ਗਈ?
ਆਹੋ।
ਹਰਪ੍ਰੀਤ ਦੇ, ਤੇ ਕੋਈ ਦਵਾਈ ਲੈ ਕੇ ਗਈ ਸੀ।
ਨਾ ਮਾਤਾ, ਮੈਨੂੰ ਤਾਂ ਦੱਸਿਆ ਨਹੀਂਗਾ ਉਹਨੇ ਕੀ ਗੱਲ ਕੀਤੀ ਹੈ।
ਉਹ ਤੇ ਮੰਨਣ ਚ ਹੀ ਨਹੀਂ ਆਉਂਦੀ। ਉਹ ਤੇ ਕਹਿੰਦੀ ਮੇਰੀ ਵੱਖੀ ਪੀੜ ਹੁੰਦੀ ਸੀ, ਹਰਪ੍ਰੀਤ ਮੈਨੂੰ ਦਵਾਈ ਲਿਆ ਕੇ ਦਿੰਦੀ ਹੁੰਦੀ ਸੀ, ਮੈਂ ਉਹਨੂੰ ਵਿਖਾਉਣ ਆਈ ਆ। ਤੈਨੂੰ ਪਤਾ ਉਹ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਨਾ ਮਾਸੀ, ਬਾਅਦ ਚ ਤੂੰ ਕਹਿੰਦੀ ਆ ਕਿ ਮੈਂ ਇਹਦੇ ਹੱਥ ਚੁੱਕਦਾ ਵਾਂ। ਸਾਰੀ ਉਮਰ ਇਹਦੇ ਜੀ ਹਜ਼ੂਰੀ ਕੀਤੀ ਮੈਂ।
ਹੁਣ ਇਹ ਤੇ ਮੈਨੂੰ ਪਤਾ ਨਹੀਂ ਪੁੱਤ, ਅਸੀਂ ਤੇ ਚੰਗਾ ਘਰ ਬਾਰ ਮੁੰਡਾ ਵਧੀਆ ਵੇਖ ਕੇ ਤੇ ਤੇਰੀ ਕੁੜੀ ਵਿਆਹਤੀ ਹੈ। ਤੇ ਇਹ ਨਹੀਂ ਹੁਣ ਇਹ ਕੋਈ ਖੇਡ ਖਿਡੌਣੇ ਤੇ ਹੈ ਨਹੀਂ ਵੀ ਬਾਰ-ਬਾਰ ਹੁਣ ਤੂੰ ਵਿਆਹ ਹੀ ਕਰਦਾ ਰਵੇਂਗਾ। ਇਹ ਹੁਣ ਤੇਰੀ ਮਰਜ਼ੀ, ਤੂੰ ਸੋਚ ਕੀ ਕਰਨਾ ਵਾ ਤੇ ਕਿੱਦਾਂ ਉਹਨੂੰ ਸਮਝਾਉਣਾ ਵਾ।
ਮਾਸੀ ਨੇ ਟਾਈਮ ਬਾਅਦ ਜਵਾਈ ਭਾਈ ਦਾ ਫੋਨ ਆਇਆ ਵਾ, ਉਹ ਵੀ ਏਡਾ ਕੱਬਾ ਬੋਲਿਆ ਵਾ। ਆ ਸਾਰੀ ਅੰਜੂ ਦੀ ਕਰਤੂਤਾਂ ਵਾ।
ਉਹ ਤੇ ਤੈਨੂੰ ਪਤਾ ਹੀ ਹੈ, ਜਦੋਂ ਵੇਲਾ ਸੀ ਉਦੋਂ ਤੂੰ ਸਾਂਭਿਆ ਨਹੀਂ, ਹੁਣ ਤੂੰ ਉੱਚੀ ਉੱਚੀ ਬੋਲਦਾ ਵਾ।
ਮੈਂ ਕਰਦਾ ਅੰਜੂ ਨਾਲ ਗੱਲ।
ਕਾਹਲੇ ਪਿਆ ਨਹੀਂ ਹੁਣ ਕੁਛ ਹੋਣਾ, ਪਿਆਰ ਨਾਲ ਸਮਝਾ।
ਨਾ ਮਾਸੀ, ਹੁਣ ਫੇਰ ਪਿਆਰ ਨਾਲ ਸਮਝਾਵਾਂ, ਗੱਲ ਨਾ ਕਰਾਂ ਉਹਨਾਂ ਮੈਂ।
ਚੱਲ ਚੰਗਾ, ਕਰ ਲੈ ਜਿੱਦਾਂ ਤੈਨੂੰ ਚੰਗਾ ਲੱਗਦਾ ਫਿਰ।
ਤੂੰ ਚੁੱਪ ਕਰਕੇ ਬਹਿ ਜਾ ਤੇ ਅੰਦਰ ਨਾ ਆਵੀਂ। ਮਹੱਲੇ ਵਾਲੇ ਸੌਂਦੇ ਤਾਂ ਸੁਣ ਲੈਣ ਤੇ, ਪਰ ਤੂੰ ਕੰਨਾਂ 'ਚ ਰੂੰ ਦੇ ਲਈ, ਤੂੰ ਨਾ ਅੰਦਰ ਨਾ ਆਵੀਂ।
ਚੱਲ ਚੰਗਾ, ਜਿੱਦਾਂ ਤੈਨੂੰ ਚੰਗਾ ਲੱਗਦਾ ਕਰ।
ਹਰਪ੍ਰੀਤ, ਹੁਣ ਏਦਾਂ ਬੈਠੀ ਆ, ਦੱਸ ਹੁਣ ਮੈਨੂੰ ਕੀ ਮਿਲਿਆ ਈ ਤੈਨੂੰ? ਇੰਨਾ ਕੁਛ ਕਰ ਕਰਾ ਕੇ ਆਪਣਾ ਘਰ ਖਰਾਬ ਕਰਨ ਤੇ ਤੁਲੀ ਹੋਈ ਆ। ਹੀਰੇ ਵਰਗਾ ਤੈਨੂੰ ਮੁੰਡਾ ਲੱਭ ਕੇ ਦਿੱਤਾ ਵਾ, ਤੈਨੂੰ ਕੋ ਆਪਣਾ ਘਰ ਨਹੀਂ ਵਸਾਇਆ ਜਾਣ ਡਿਆ ਹੁਣ ਫੇਰ।
ਮਾਸੀ ਜੀ, ਆ ਗਏ ਜੇ ਪੁੱਤ ਆਪਣੇ ਦੀ ਵਕਾਲਤ ਕਰਨ। ਨਾਲੇ ਕੀ ਹੀਰਾ ਹੀਰਾ ਲਾਈ ਹੋਈ ਆ ਤੁਸੀਂ? ਮੈਨੂੰ ਜਰਾ ਦੱਸੋ ਤੇ ਸਹੀ, ਹੈ ਕੀ ਹੀਰਾ? ਹੀਰੇ ਵਾਲੇ ਕਿਹੜੇ ਗੁਣ ਨੇ ਉਹ ਚ?
ਤੇ ਬੁਰਾਈ ਵੀ ਕੀ ਆ ਉਹਦੇ ਵਿੱਚ? ਮੈਨੂੰ ਦੱਸ ਜਰਾ ਕੁ, ਕੀ ਨਹੀਂ ਤੈਨੂੰ ਮਿਲਦਾ? ਖੁੱਲਾ ਖਾਣ ਪੀਣ, ਵਧੀਆ ਰਹਿਣ ਸਹਿਣ, ਹੋਰ ਤੈਨੂੰ ਚਾਹੀਦਾ ਕੀ ਆ? ਉਹ ਜਿਹੋ ਜਿਹੇ ਹਾਲਾਤਾਂ 'ਚ ਤੂੰ ਆਈ ਨਾ, ਉਹਨੇ ਤੈਨੂੰ ਅਪਣਾਇਆ ਸਭ ਤੋਂ ਵੱਡਾ ਤੇ ਇਹੋ ਹੀ ਉਹਦੇ 'ਚ ਚੰਗਿਆਈ ਆ।
ਤੇ ਜਿਹੜਾ
ਹਜੇ ਵੀ ਤੂੰ ਕਹਿੰਦੀ ਆ।
ਉਹਨੂੰ ਅਪਣਾਇਆ, ਉਹ ਜਿਹੜੀ ਮੈਂ ਉਹਨੂੰ ਹੀਰਿਆਂ ਵਰਗੀ ਮਿਲੀ, ਉਹਨੂੰ ਜਿਹੜੀ ਕਦਰ ਨਹੀਂ, ਉਹ ਨਹੀਂ ਤੁਹਾਨੂੰ ਦਿਖਦਾ ਪਿਆ? ਇਹੋ ਜਿਹੇ ਬੰਦੇ ਨੂੰ ਮੈਂ ਕੀ ਕਰਨਾ? ਨਾ ਕਿਤੇ ਆਉਣ ਜਾਣ ਦਿੰਦਾ, ਨਾ ਕਿਸੇ ਨੂੰ ਬੁਲਾਉਣ ਸਹੀ ਤਰ੍ਹਾਂ ਦਿੰਦਾ, ਨਾ ਮੇਰਾ ਉੱਠਣਾ ਬਹਿਣਾ ਪਸੰਦ ਉਹਨੂੰ। ਇੰਨੀਆਂ ਰੋਕਾ ਟੋਕ, ਕਮਾਲ ਹੋ ਗਈ ਆ। ਉਹ ਨਹੀਂ ਤੁਹਾਨੂੰ ਨਜ਼ਰ ਆਉਂਦੇ? ਹੀਰੇ ਵਰਗਾ ਮੁੰਡਾ ਤੁਹਾਡਾ।
ਉਹ ਜਿਨ੍ਹਾਂ ਨੂੰ ਤੂੰ ਰੋਕਾ ਟੋਕਣ ਨਾ ਕਹਿੰਨੀ ਆ ਨਾ ਕਿ ਮੈਨੂੰ ਉਹ ਰੋਕ ਟੋਕ ਕਰਦਾ ਜੇ ਉਹ, ਉਹ ਹਰ ਬੰਦਾ ਕਰਦਾ ਵਾ। ਉਹ ਕੋਈ ਬੰਦਾ ਨਹੀਂ ਇਹ ਚਾਹੁੰਦਾ ਕਿ ਮੇਰੀ ਜਨਾਨੀ ਬਾਹਰ ਕਿਸੇ ਦੇ ਨਾਲ ਹੱਸ ਹੱਸ ਕੇ ਐਵੇਂ ਬੋਲੇ, ਕਿਸੇ ਨਾਲ ਨਾ ਖੁੱਲ ਕੇ ਗੱਲਬਾਤ ਕਰੇ, ਐਵੇਂ ਕਿਸੇ ਨਾਲ ਹੱਸੋ ਹੱਸੂ ਕਰਦੀ ਫਿਰੇ। ਚੰਗੇ ਘਰਾਂ ਦੇ ਮੁੰਡਿਆਂ ਦੀ ਨਾ ਇਹੋ ਹੀ ਨਿਸ਼ਾਨੀਆਂ ਹੁੰਦੀਆਂ ਨੇ। ਜਿਹੜੀ ਤੂੰ ਕਹਿੰਦੀ ਨਾ ਰੋਕ ਟੋਕ ਰੋਕ ਟੋਕ, ਉਹ ਰੋਕ ਟੋਕ ਨਹੀਂ ਹੁੰਦੀ, ਉਹ ਆਪਣੀ ਜਨਾਨੀ ਨੂੰ ਚੰਗੀ ਮੱਤ ਦੇਣਾ ਹੁੰਦਾ ਵਾ, ਸਮਝਾਉਣਾ ਹੁੰਦਾ ਵਾ। ਤੇ ਜਿਹੜੇ ਹੁੰਦੇ ਨਾ ਐਵੇਂ ਹੀ ਮੁੰਡੇ ਅਵਾਰਾ, ਜਿਹੜੇ ਕਿ ਜਿਨ੍ਹਾਂ ਨੂੰ ਕੋਈ ਆਪਣੀ ਜਨਾਨੀ ਦੀ ਕੋਈ ਪਰਵਾਹ ਨਹੀਂ ਹੁੰਦੀ, ਉਹ ਨਹੀਂ ਇਹਨਾਂ ਚੀਜ਼ਾਂ ਨੂੰ ਵੇਖਦੇ। ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਕਿਸੇ ਨਾਲ ਗੱਲਾਂ ਕਰਕੇ ਹੱਸਣ ਦੀ ਖੁਸ਼ ਤੇ ਹੈਗੀ ਨਾ, ਘਰ 'ਚ ਸ਼ਾਂਤੀ ਤੇ ਹੈਗੀ ਨਾ, ਜੇ ਵੋ। ਤੇ ਜਿਹੜੇ ਚੰਗੇ ਘਰਾਂ ਦੇ ਮੁੰਡੇ ਹੁੰਦੇ ਨਾ, ਉਹ ਨਹੀਂ ਕਿਸੇ ਦੇ ਨਾਲ ਬਾਹਰ ਗੱਲਬਾਤ ਕਰਨ ਦਿੰਦੇ ਫਾਲਤੂ। ਆਪਣੀ ਜਨਾਨੀ ਨੂੰ ਨਾ ਆਪਣੇ ਘਰ ਦੀ ਨਾ ਇੱਜ਼ਤ ਸਮਝਦੇ ਨੇ, ਤਾਂ ਰੋਕਾ ਟੋਕੀ ਕਰਦੇ ਨੇ। ਸਮਝ ਲੱਗੀ ਇਸ ਗੱਲ ਦੀ? ਇੱਕ ਗੱਲ ਕਵਾਂ, ਧਿਆਨ ਨਾਲ ਸੁਣੀ ਜਰਾ ਕੁ। ਇੱਥੇ ਤੇਰੇ ਤੇ ਮੇਰੇ ਇਲਾਵਾ ਕੋਈ ਵੀ ਨਹੀਂਗਾ, ਜਾਂ ਤੂੰ ਸੁਣਨ ਦੀ ਜਾਂ ਮੈਂ ਤੇ ਜਾਂ ਰੱਬ।
ਕਹਿ ਲੋ। ਬੋਲੋ ਬੋਲੋ, ਜਿੱਥੇ ਇੰਨਾ ਬੋਲਿਆ ਸੁਣਦੀ ਪਈ ਆ। ਕੀ ਕਹਿਣਾ ਚਾਹੁੰਦੇ ਹੋ, ਕਹਿ ਲੋ।
ਉਹ ਜਰਾ ਕੁ ਨਾ ਆਪਣੀ ਮਗਰਲੀ ਜ਼ਿੰਦਗੀ 'ਚ ਵੀ ਝਾਤੀ ਮਾਰ ਲਾ, ਕੀ ਕੁਛ ਹੋਇਆ ਤੇਰੇ ਨਾਲ। ਕੀ ਕੁਛ ਕੀਤਾ ਅਰਜਨ ਨੇ ਤੇਰੇ ਨਾਲ।
ਕੀ ਮਤਲਬ?
ਕਹਿਣਾ ਤੇ ਨਹੀਂ ਮੈਂ ਚਾਹੁੰਦੀ, ਧੀ ਆ ਅਕਸਰ ਤੂੰ ਮੇਰੀ, ਧੀ ਮੰਨਿਆ ਤੈਨੂੰ, ਪਰ ਤੂੰ ਮੇਰੇ ਮੂੰਹ ਇਹ ਗੱਲਾਂ ਕਢਾਉਣ ਦਈ ਆ।
ਸਾਫ਼ ਸਾਫ਼ ਦੱਸੋ।
ਉਹਨੂੰ ਕੋਈ ਫਰਕ ਨਹੀਂ ਪੈਂਦਾ ਸੀ ਅਰਜਨ ਨੂੰ, ਕਿੱਥੇ ਤੂੰ ਤੁਰੀ ਫਿਰਦੀ, ਕਿੱਥੇ ਕੀ ਕਰਦੀ ਫਿਰਦੀ ਕੀ ਨਹੀਂ। ਉਹਨੇ ਦਿੱਤੀ ਤੈਨੂੰ ਇਹੋ ਜਿਹੀ ਲਾਈਫ? ਸੁੱਖ ਨਹੀਂ ਤੈਨੂੰ ਇਹੋ ਜਿਹੀ ਲਾਈਫ ਦੇ ਸਕਦਾ। ਉਹਨੇ ਤੈਨੂੰ ਆਪਣੇ ਘਰ ਦੀ ਇੱਜ਼ਤ ਸਮਝਿਆ ਵਾ ਤੇ ਇੱਜ਼ਤ ਬਣਾ ਕੇ ਰੱਖੂਗਾ। ਕਮਲੀਏ, ਇਹਨੂੰ ਤੂੰ ਰੋਕਾ ਟੋਕੀ ਨਾ ਕਹਿ, ਉਹ ਤੈਨੂੰ ਪਿਆਰ ਕਰਦਾ, ਪਿਆਰ ਸੁੱਖ। ਵੈਸੇ ਨਾ ਇਹ ਦੁਨੀਆ ਦਾ ਦਸਤੂਰ ਹੀ ਰਿਹਾ ਵਾ ਹਮੇਸ਼ਾ ਤੋਂ ਹੀ, ਜਦੋਂ ਬੰਦਾ ਕਿਸੇ ਨੂੰ ਨਾ ਦਿਲੋਂ ਪਿਆਰ ਕਰਦਾ ਨਾ, ਉਹਦੀ ਕਦੀ ਕਦਰ ਨਹੀਂ ਹੁੰਦੀ। ਦੁਨੀਆ ਤੇ ਨਾ ਇਹੋ ਜਿਹੇ ਬਹੁਤ ਘੱਟ ਇਨਸਾਨ ਨਜ਼ਰ ਆਉਂਦੇ ਨੇ ਜਿਹੜਾ ਦੋਨੋਂ ਪਾਸੇ ਪਿਆਰ ਹੋਵੇ, ਨਹੀਂ ਤਾਂ ਇੱਕ ਪਾਸੇ ਹਮੇਸ਼ਾ ਬੇਕਦਰੀ ਹੁੰਦੀ ਆ, ਜਿੱਦਾਂ ਤੇਰੇ ਨਾਲ ਕੀਤੀ ਸੀ ਅਰਜਨ ਨੇ ਤੇਰੇ ਪਿਆਰ ਦੀ ਬੇਕਦਰੀ। ਤੂੰ ਵੀ ਤੇ ਕਿੰਨਾ ਪਿਆਰ ਕੀਤਾ ਸੀ ਅਰਜਨ ਨੂੰ।
ਉਦਾਂ ਹੀ ਅੱਜ ਸੁੱਖ ਜੇ ਤੈਨੂੰ ਇੰਨਾ ਪਿਆਰ ਕਰਦਾ, ਇੰਨੀ ਤੇਰੀ ਇੱਜ਼ਤ ਕਰਦਾ ਵਾ, ਤੇ ਤੂੰ ਉਹਦੇ ਪਿਆਰ ਦੀ ਬੇਕਦਰੀ ਕਰਨ ਡਈ ਆ। ਤੂੰ ਉਹਨੂੰ ਸਮਝਦੀ ਨਹੀਂ ਪਈ। ਨਾ ਸਮਝੀ ਚ ਆ ਕੇ ਨਾ ਕਿਤੇ ਨਾ ਕਿਤੇ ਨਾ ਤੂੰ ਸੁੱਖ ਨੂੰ ਧੋਖਾ ਦੇਣ ਡਈ ਆ।
ਮਾਸੀ, ਮੈਂ ਸੁੱਖ ਨਾਲ ਕੀ ਧੋਖਾ ਕੀਤਾ?
ਧੋਖਾ ਕੀ ਕੀਤਾ, ਇਹ ਤੂੰ ਪੁੱਛਣ ਡਈ ਆ? ਇਹ ਧੋਖਾ ਨਹੀਂ ਤੇ ਹੋਰ ਕੀ ਆ? ਜਦੋਂ ਇੱਕ ਬੰਦੇ ਨਾਲ ਨਾ ਝੂਠ ਬੋਲਣਾ ਨਾ, ਆਪਣੇ ਲਾਈਫ ਪਾਰਟਨਰ ਨਾਲ, ਉਹ ਤੋਂ ਚੋਰੀਆਂ ਕਮਾਉਣੀਆਂ, ਇਹਨੂੰ ਵੀ ਧੋਖਾ ਹੀ ਕਹਿੰਦੇ ਆ। ਜ਼ਰੂਰੀ ਨਹੀਂ ਕਿ ਜਨਾਨੀ ਬਾਹਰ ਜਾ ਕੇ ਗਲਤ ਹੋਵੇ ਤੇ ਉਹੀ ਧੋਖਾ ਹੁੰਦਾ ਵਾ, ਇਹ ਵੀ ਧੋਖਾ ਹੀ ਹੁੰਦਾ ਵਾ। ਤੇ ਉਹ ਧੋਖਾ ਤੇਰਾ ਅੱਜ ਸਾਹਮਣੇ ਆ ਚੁੱਕਾ ਵਾ ਹਰਪ੍ਰੀਤ। ਮੈਨੂੰ ਸੁੱਖ ਨੇ ਸਾਰਾ ਦੱਸਤਾ ਵਾ, ਤੇਰੀਆਂ ਰਿਪੋਰਟਾਂ ਆ ਗਈਆਂ ਵਾ ਜਿਹੜੇ ਤੇਰੇ ਟੈਸਟ ਹੋਏ ਸੀ, ਤੇ ਉਹਦੇ ਵਿੱਚ ਆਇਆ ਵਾ ਕਿ ਤੂੰ ਕੋਈ ਦਵਾਈਆਂ ਖਾਨੀ ਹਾਂ ਸਾਡੇ ਸਾਰਿਆਂ ਤੋਂ ਚੋਰੀ। ਕਾਹਦੀਆਂ ਦਵਾਈਆਂ ਖਾਨੀ ਹਾਂ? ਉਹੋ ਹੀ ਨਾ ਜਿਹੜੀਆਂ ਤੇਰੀ ਮਾਂ ਦੇ ਕੇ ਗਈ ਸੀ ਉਦਣ। ਕਾਹਦੀ ਦਵਾਈ ਸੀ? ਦੱਸਦੀ ਕਿਉਂ ਨਹੀਂ ਤੂੰ ਖੁੱਲ ਕੇ? ਉਹਦੇ ਵਿੱਚ ਸਭ ਪਤਾ ਲੱਗ ਗਿਆ ਵਾ। ਤੇਰੀ ਬੋਡੀ ਦੇ ਵਿੱਚ ਜਿਹੜੇ ਵੀ ਚੇਂਜ ਆਉਂਦਾ ਹੈ ਨਾ, ਜਿਹੜਾ ਤੂੰ ਇੱਕਦਮ ਹਾਈਪਰ ਹੋ ਜਾਨੀ ਆ, ਇੱਕਦਮ ਹੀ ਖੁਸ਼ ਹੋ ਜਾਨੀ ਆ, ਕਦੀ ਕੁਛ ਕਰਦੀ ਕਦੀ ਕੁਛ, ਅੜੀਆਂ ਪਾਗਲਾਂ ਵਾਲੀਆਂ ਹਰਕਤਾਂ ਕਰਦੀ ਨਾ, ਇਹ ਉਸੇ ਦਵਾਈ ਕਰਕੇ ਹੁੰਦੀਆਂ ਨੇ। ਇਸ ਤੋਂ ਪਹਿਲਾਂ ਕਿ ਸੁੱਖ ਇਹ ਪਤਾ ਲਵਾ ਲੇ ਬਾਹਰੋਂ ਬਾਹਰ ਹੋਰ ਟੈਸਟ ਕਰਵਾ ਕੇ ਤੇਰੇ ਕੀ ਕਾਹਦੀ ਦਵਾਈ ਖਾਨੀ ਆ, ਤੂੰ ਆਪ ਹੀ ਮੈਨੂੰ ਦੱਸ ਦੇਂਗੀ ਨਾ ਤੇ ਚੰਗੀ ਗੱਲ ਹੀ। ਜੇ ਮੈਨੂੰ ਨਹੀਂ ਦੱਸਣਾ ਤੇ ਸੁੱਖ ਨਾਲ ਬਹਿ ਕੇ ਸਾਰਾ ਨਿਬੇੜ ਲੇਂਗੀ ਨਾ ਤੇ ਵਧੀਆ ਰਹੇਂਗੀ।
ਸੁਣ ਲਓ ਫਿਰ ਮਾਸੀ, ਮੈਨੂੰ ਨਾ ਮੰਮੀ ਨੇ ਮਨਾ ਕੀਤਾ ਸੀ, ਇਹ ਗੱਲ ਪਾਪਾ ਨੂੰ ਵੀ ਨਹੀਂ ਪਤਾ, ਸਿਰਫ ਮੰਮੀ ਨੂੰ ਤੇ ਮੈਨੂੰ ਪਤਾ ਹੈ।